ਸੰਤਰਾਮ ਉਦਾਸੀ ਜੀ ਨੇ ਲਿਖਿਆ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾ ਰਹੀਂ ਬੇ ਸੂਰਜਾ ਕੰਮੀਆਂ ਦੇ ਵੇੜੇ ਅੱਜ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਦੇ ਵੇੜਿਆਂ ਤੱਕ ਪਹੁੰਚਾਉਂਦਾ ਇਹ ਛੋਟਾ ਜਿਹਾ ਉਪਰਾਲਾ ਹੈ ਤਾਂ ਕਿ ਵਿੱਦਿਆ ਦਾ ਸੂਰਜ ਤੁਹਾਡੇ ਘਰਾਂ ਚ ਮਗੇ ਚਾਨਣ ਹੋਵੇ ਡਾਕਟਰ ਪੀਮਰਾਓ ਅੰਬੇਦਕਰ ਜੀ ਦੀਆਂ ਸਤਰਾ ਸੱਚ ਹੋ ਜਾਣ ਕਿ ਹਰ ਕਿਸਮ ਦਾ ਹਨੇਰਾ ਵਿੱਦਿਆ ਦੂਰ ਕਰ ਸਕਦੀ ਹੈ ਸੋ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਤੱਕ ਉਹਦੀਆਂ ਕਿਰਨਾਂ ਪਹੁੰਚਾਉਂਦਾ ਇਹ ਪ੍ਰੋਗਰਾਮ ਹੈ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਬਹੁਤ ਸਾਰੇ ਐਸੇ ਬੱਚਿਆਂ ਨੂੰ ਦੇਖ ਰਿਹਾ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਵੱਡੇ ਵੱਡੇ ਸੁਪਨੇ ਨੇ ਆਪਣੇ ਲਈ ਵੀ ਆਪਣੇ ਪਰਿਵਾਰ ਲਈ ਵੀ ਆਪਣੀ ਕੌਮ ਲਈ ਵੀ ਆਪਣੇ ਸੂਬੇ ਲਈ ਵੀ ਆਪਣੇ ਦੇਸ਼ ਲਈ ਵੀ ਜੋ 10-15 ਬੱਚੇ-ਬੱਚੀਆਂ ਇੱਥੋਂ ਬੋਲ ਕੇ ਗਏ ਲਗਭਗ ਸਾਰਿਆਂ ਦੇ ਇਹੀ ਜਜ਼ਬਾਤ ਨੇ ਲਗਭਗ ਸਾਰਿਆਂ ਦੇ ਇਹੀ ਹਾਲਾਤ ਨੇ ਕਿ ਜੇ ਕਿਤੇ ਸਾਨੂੰ ਸਕਾਲਰਸ਼ਿਪ ਨਾ ਮਿਲਦੀ ਸ਼ਾਇਦ ਅਸੀਂ ਆਪਣੇ ਤੇ ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਪੂਰਾ ਨਾ ਕਰ ਸਕਦੇ ਸਕਾਲਰਸ਼ਿਪ ਮਿਲ ਗਈ ਤਾਂ ਅਸੀਂ ਇਕੱਲੇ ਮਾਪਿਆਂ ਦੇ ਜਾਂ ਆਪਣੇ ਸੁਪਨੇ ਨਹੀਂ ਪੂਰੇ ਕਰਾਂਗੇ ਅਸੀਂ ਦੇਸ਼ ਦੇ ਸੁਪਨੇ ਦੇਸ਼ ਨੂੰ ਨੰਬਰ 1 ਬਣਾਉਣ ਦੇ ਸੁਪਨੇ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਸੁਪਨਿਆਂ 'ਚ ਵੀ ਆਪਣਾ ਯੋਗਦਾਨ ਪਾਵਾਂਗੇ ਲਗਭਗ ਸਾਰੇ ਹੀ ਐਂਡ ਦੇ ਵਿੱਚ ਅਖੀਰ ਦੇ ਵਿੱਚ ਇਹੀ ਕਹਿ ਕੇ ਗਏ ਨੇ ਕੋਈ ਵਕੀਲ ਬਣਨਾ ਚਾਹੁੰਦਾ ਕੋਈ ਡਾਕਟਰ ਬਣਨਾ ਚਾਹੁੰਦਾ ਕੋਈ ਅਫਸਰ ਬਣਨਾ ਚਾਹੁੰਦਾ ਪਰ ਮੌਕਾ ਮਿਲਣਾ ਚਾਹੀਦਾ ਬਸ ਜਿਸ ਤਰ੍ਹਾਂ ਡਾਕਟਰ ਬਲਜੀਤ ਕੌਰ ਜੀ ਜਿਨ੍ਹਾਂ ਨੇ ਆਪ ਬਹੁਤ ਗਰੀਬੀ ਹੰਢਾਈ ਇਹਨਾਂ ਦੇ ਪਿਤਾ ਜੀ ਪ੍ਰੋਫੈਸਰ ਸਾਧੂ ਸਿੰਘ ਜੀ ਮੇਰੇ ਨਾਲ ਐਮਪੀ ਰਹੇ ਆ ਫਰੀਦਕੋਟ ਤੋਂ ਤੇ ਉਹਨਾਂ ਨੇ ਬਹੁਤ ਦੁਸ਼ਵਾਰੀਆਂ ਚੋਂ ਆਪਣੀ ਜ਼ਿੰਦਗੀ ਨੂੰ ਕੱਢ ਕੇ ਸੰਘਰਸ਼ ਕਰਕੇ ਅੰਗਰੇਜ਼ੀ ਦੇ ਪ੍ਰੋਫੈਸਰ ਬਣੇ ਅੱਜ ਵੱਡੇ ਵੱਡੇ ਅਫਸਰ ਜਿਹੜੇ ਨੇ ਉਹਨਾਂ ਦੇ ਪੜਾਏ ਹੋਏ ਮੈਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਦੇਖਿਆ ਕਿ ਜੀ ਪ੍ਰੋਫੈਸਰ ਸਾਹਿਬ ਤੁਹਾਡੇ ਤੋਂ ਪੜਾਏ ਹੋਏ ਆ ਜੀ ਤੁਹਾਡੇ ਪੜੇ ਸਟੂਡੈਂਟ ਆ ਜੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਪੜਾਇਆ ਡਾਕਟਰ ਡਾਕਟਰ ਸਾਹਿਬਾਂ ਨੂੰ ਪੜਾਇਆ ਡਾਕਟਰ ਬਣਾਇਆ ਅਸੀਂ ਫਿਰ ਇਹਨਾਂ ਨੂੰ ਇਹ ਸਰਕਾਰੀ ਨੌਕਰੀ ਕਰਦੇ ਸੀ ਅਸੀਂ ਇਹਨਾਂ ਨੂੰ ਮਨਾਇਆ ਕਿ ਜੀ ਤੁਸੀਂ ਸਰਕਾਰੀ ਨੌਕਰੀ ਛੱਡ ਕੇ ਇੱਕ ਹੋਰ ਸੇਵਾ 'ਚ ਆਓ ਤੁਸੀਂ ਮਲੋਟ ਤੋਂ ਇਲੈਕਸ਼ਨ ਲੜੋ ਜਦੋਂ ਇਹ ਜਿੱਤੇ ਬਹੁਤ ਭਾਰੀ ਵੋਟਾਂ ਨਾਲ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਉਹੀ ਮੰਤਰੀਪਾਲਾ ਦਿੱਤਾ ਜਿਹੜਾ ਜਿਹਦੇ ਚ ਇਹ ਸੇਵਾ ਕਰਨੀ ਚਾਹੁੰਦੇ ਸੀ ਔਰ ਬੜੀ ਸਫਲਤਾਪੂਰਵਕ ਔਰ ਬੜਾ ਹਰ ਪਿੰਡ ਦਾ ਇਹਨਾਂ ਕੋਲੇ ਡਾਟਾ ਪਿਆ ਹੈ ਬੜਾ ਵਧੀਆ ਪਾਰਲੀਮੈਂਟ ਚ ਵਿਧਾਨ ਸਭਾ ਚ ਬੜੇ ਵਧੀਆ ਤਰੀਕੇ ਨਾਲ ਮੁੱਦੇ ਰੱਖਦੇ ਨੇ ਸੋ ਜੇ ਡਾਕਟਰ ਬਲਜੀਤ ਕੌਰ ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਇਸ ਪਦਰ ਤੇ ਜਾ ਸਕਦੇ ਆਪਾਂ ਕਿਉਂ ਨਹੀਂ ਜਾ ਸਕਦੇ ਜੇ ਹਰਪਾਲ ਚੀਮਾ ਜੀ ਇੱਕ ਛੋਟੇ ਜਿਹੇ ਘਰ ਚੋਂ ਗਰੀਬੀ ਚੋਂ ਉੱਠ ਕੇ ਵਕੀਲ ਬਣ ਕੇ ਉਤਵਾਦ ਅੱਜ ਵਿੱਤ ਮੰਤਰੀ ਨੇ ਪੰਜਾਬ ਦੇ ਖਜ਼ਾਨੇ ਦੀਆਂ ਚਾਬੀਆਂ ਉਹਨਾਂ ਕੋਲੇ ਨੇ ਤੇ ਫਿਰ ਆਪਾਂ ਕਿਉਂ ਨਹੀਂ ਇਸ ਅਚੀਵਮੈਂਟ ਨੂੰ ਅਚੀਵ ਕਰ ਸਕਦੇ ਚੱਬੇਵਾਲ ਸਾਹਿਬ ਬੜੇ ਛੋਟੇ ਪਰਿਵਾਰ ਚੋਂ ਉੱਠ ਕੇ ਅੱਜ ਜੋ ਵੀ ਪਾਰਲੀਮੈਂਟ ਦੇ ਵਿੱਚ ਪਹਿਲਾਂ ਵਿਧਾਨ ਸਭਾ ਦੇ ਵਿੱਚ ਬੜੇ-ਬੜੇ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ بس ਇੱਕ جنون ਚਾਹੀਦਾ ਜਜ਼ਬਾ ਚਾਹੀਦਾ ਸ਼ਾਇਦ ਅੱਜ ਕੁਝ ਪਰਸੈਂਟ ਬੱਚੇ ਇਹ جنون ਜਜ਼ਬਾ ਲੈ ਕੇ ਜਾਣਗੇ ਕਿ ਮੈਂ ਵੀ ਕੁਝ ਕਰਨਾ ਹੈ ਮੈਂ ਵੀ ਕੁਝ ਬਣਨਾ ਹੈ ਬਹੁਤ سارے ਬੱਚੇ ਪਹਿਲੀ ਵਾਰ ਬਾਹਰ ਆਏ ਹੁਣੇ ਸਕੂਲ ਤੋਂ ਜਾਂ ਆਪਣੇ ਏਰੀਏ ਤੋਂ ਹਾਲਾਂਕਿ ਅਸੀਂ ਬਹੁਤ ਜ਼ਿਆਦਾ ਦੂਰੋਂ ਬੁਲਾਏ ਨਹੀਂ ਬੱਚੇ ਆਲੇ ਦੁਆਲੇ ਤੋਂ ਹੀ ਬੁਲਾਏ ਨੇ ਸੋ ਅੱਜ ਲੱਖਾਂ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਹੈ ਉਜਾਰੀ ਕਰ ਦਿੱਤੀ ਗਈ ਹੈ ਇੱਥੇ ਤਾਂ ਅਸੀਂ 10000 ਜਾਰੀ ਬਲਾਇਆ ਗਿਣਤੀ ਲੱਖਾਂ ਚ ਹੈ 35% ਪਿਛਲੀ ਵਾਰ ਨਾਲੋਂ ਵਾਧਾ ਹੋ ਗਿਆ ਬਜੀ ਫੈਲਣ ਵਾਲੇ ਬੱਚਿਆਂ ਚ ਮਤਲਬ ਸਮਝ ਲਓ ਵੀ ਪੜ੍ਹਾਈ ਕਰਨ ਵਾਲਿਆਂ ਚ ਵਾਧਾ ਹੋ ਗਿਆ ਮਤਲਬ ਸੁਪਨਿਆਂ ਚ ਵਾਧਾ ਹੋ ਗਿਆ ਇਹ ਸਰਕਾਰਾਂ ਦਾ ਫਰਜ ਹੈ ਜੀ ਕੋਈ ਛਾਨ ਨਹੀਂ ਕਰ ਰਹੇ ਸਾਡਾ ਫਰਜ ਹੈ ਕਿ ਅਸੀਂ ਆਪਣੇ ਸੂਬੇ ਦੇ ਹਰ ਵਰਗ ਦੇ ਨਾਗਰਿਕਾਂ ਨੂੰ ਅੱਗੇ ਵਧਣ ਦਾ ਮੌਕਾ ਦੇਈਏ ਭਾਵੇਂ ਉਹ ਸਟੂਡੈਂਟ ਹੋਣ ਭਾਵੇਂ ਉਹ ਕਿਸਾਨ ਹੋਣ ਭਾਵੇਂ ਉਹ ਦੁਕਾਨਦਾਰ ਹੋਣ ਛੋਟਾ ਵਪਾਰੀ ਵੱਡਾ ਵਪਾਰੀ ਭਾਵੇਂ ਜਿਵੇਂ ਮਰਜ਼ੀ ਉਹ ਜੋ ਵੀ ਉਹ ਕੰਮਕਾਰ ਕਰਦੇ ਨੇ ਉਹਦੇ ਵਿੱਚ ਅਸੀਂ ਵਾਅਦਾ ਕਰੀਏ ਸਹੂਲਤਾਂ ਦੇ ਕੇ ਸਟੇਜ ਤੇ ਆ ਕੇ ਬੋਲਣਾ ਇਹ ਬਹੁਤ ਵੱਡੀ ਗੱਲ ਆ ਇੱਥੇ ਵੱਡੇ ਵੱਡੇ ਨਹੀਂ ਲੱਤਾਂ ਕੰਮਣ ਲੱਗ ਜਾਂਦੀਆਂ ਨੇ ਇੱਥੇ ਆ ਕੇ ਨਰਵਸ ਹੋ ਜਾਂਦੇ ਲੋਕ ਸੋ ਇਹਨਾਂ ਬੱਚਿਆਂ ਜਿਹੜਾ ਕੌਨਫੀਡੈਂਸ ਮੈਂ ਦੇਖਿਆ ਉਹ ਵੀ ਕਮਾਲ ਹੈ ਇੱਕ ਵਾਰੀ ਮੈਂ ਚਾਹੂੰਗਾ ਤੁਸੀਂ ਆਪਣੇ ਆਪ ਲਈ ਸਾਰੇ ਜਾਣੇ ਆਪ ਹੀ ਤਾੜੀ ਮਾਰ ਲਓ ਇੱਕ ਵਾਰੀ ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਮੰਚ ਤੋਂ 2017 ਤੋਂ ਲੈ ਕੇ 2020 ਤੱਕ ਇੱਕ ਐਸਾ ਬੈਚ ਮੈਂ ਉਹਨੂੰ ਕਹੂੰਗਾ ਕਿ ਅਨਲਕੀ ਬੈਚ ਕਹਿ ਲੋ ਕਿ ਮੰਤਰੀ ਤੇ ਸਰਕਾਰ ਇਹੋ ਜਿਹੀ ਆ ਗਈ ਉਹਨਾਂ ਨੇ ਸਕਾਲਰਸ਼ਿਪ ਰੋਕਤੀ ਪ੍ਰੀ ਮੈਟ੍ਰਿਕ ਵੀ ਪੋਸਟ ਮੈਟ੍ਰਿਕ ਵੀ ਸਕਾਲਰਸ਼ਿਪ ਰੋਕਤੀ ਤਾਂ ਸਕੂਲਾਂ ਨੇ ਉਹਨਾਂ ਦੇ ਰੋਲ ਨੰਬਰ ਰੋਕਤੇ ਜੇ ਪੇਪਰ ਦੇ ਤਾ ਡੀ ਐਮ ਸੀ ਰੋਕਤੇ ਡਿਗਰੀਆਂ ਰੋਕਤੀਆਂ ਕਿ ਸੰਤ ਪੈਸੇ ਨਹੀਂ ਆਏ ਮੈਂ ਉਦੋਂ ਐਮ ਪੀ ਸੀ ਮੇਰੇ ਕੋਲੇ ਬਹੁਤ ਸਾਰੇ ਲੋਕ ਆਏ ਕੋਈ ਕਹਿੰਦਾ ਮੈਂ ਖੱਤਰ ਰੇੜਾ ਚਲਾਉਣਾ ਜੀ ਮੇਰੀ ਬੇਟੀ ਪੜ੍ਹਦੀ ਸੀ ਪਰ ਸਕੂਲ ਵਾਲੇ ਕਹਿੰਦੇ ਤੈਨੂੰ ਪੇਪਰ ਹੀ ਨਹੀਂ ਦੇਣ ਦਿੰਦੇ ਸੀ ਮੈਂ ਚਲੋ 2-4 ਨੂੰ ਤਾਂ ਚਲੋ ਪ੍ਰਿੰਸੀਪਲਸ ਨੂੰ ਜਾਂ ਹੈਡਮਾਸਟਰ ਨੂੰ ਸਕੂਲਾਂ ਵਾਲਿਆਂ ਨੂੰ ਕਹਿ ਕੇ ਕਰਾ ਲਿਆ ਪਰ ਮੈਂ ਕਿਹਾ ਵੀ ਦੋ ਚਾਰ ਨੂੰ ਤਾਂ ਮੈਂ ਕਹਿ ਕੇ ਕਰਾਤਾ ਪਰ ਬਾਕੀ ਵੀ ਇਹੀ ਹਾਲ ਹੋਣਾ ਜਦੋਂ ਪਤਾ ਕੀਤਾ ਗਿਆ ਤਾਂ ਬਹੁਤ ਵੱਡਾ ਇੱਕ ਸਕੈਮ ਜਿਹੜਾ ਇਸ ਬਜੀਫੇ ਚੋਂ ਉਹ ਕਰ ਗਏ ਜੀ ਉਹ ਸਭ ਤੋਂ ਦੁੱਖ ਦੀ ਗੱਲ ਇਹ ਹੈ ਜਿਹੜਾ ਮੰਤਰੀ ਸੀਗਾ ਉਹ ਆਪ ਐਸੇ ਸੀਗਾ ਉਹ ਆਪ ਇਸੇ ਬਰਾਦਰੀ ਤੋਂ ਸੀ ਉਹ ਆਪ ਗਰੀਬੀ ਚ ਉੱਠਿਆ ਹੋਇਆ ਸੀ ਮਤਲਬ ਉਹਨੇ ਆਪਦੇ ਹੀ ਕੌਮ ਦਾ ਆਪਦੇ ਲੋਕਾਂ ਦਾ ਨੁਕਸਾਨ ਕਰਤਾ ਬਿਲਕੁਲ ਉਹ ਮੇਰੇ ਨਾਲ ਗੱਲ ਹੋ ਗਈ ਆਪਾਂ ਇਸ ਕਰਕੇ ਚੁਣ ਲੈਨੇ ਆ ਲੋਕਾਂ ਨੂੰ ਵੀ ਸਾਡਾ ਹੀ ਹੈ ਪਰ ਬਾਅਦ ਕੀ ਪਤਾ ਲੱਗਦਾ ਉਹ ਰਲਿਆ ਕਿਦੇ ਨਾਲ ਹੋਇਆ ਜੰਗਲ ਦੇ ਵਿੱਚ ਇਲੈਕਸ਼ਨ ਹੋ ਰਹੀਆਂ ਸੀ ਜੰਗਲ ਚ ਕੁਹਾੜੀ ਵੀ ਖੜੀ ਸੀ ਵੋਟਾਂ ਚ ਕੁਹਾੜੀ ਤਾਂ ਜੰਗਲ ਦੀ ਦੁਸ਼ਮਣ ਹੈ ਦਰਖਤਾਂ ਨੂੰ ਵੜਦੀ ਹੈ ਸਭ ਤੋਂ ਵੱਧ ਵੋਟਾਂ ਵੀ ਦਰਖਤਾਂ ਨਹੀਂ ਸੀ ਜਾਨਵਰਾਂ ਦੀਆਂ ਘੱਟ ਸੀ ਦਰਖਤ ਜ਼ਿਆਦਾ ਹੁੰਦੇ ਜੰਗਲ 'ਚ ਤਾਂ ਫਿਰ ਜੰਗਲ ਦਾ ਮਤਲਬ ਹੀ ਦਰਖਤ ਹੈ। ਕਹਾੜੀ ਬਹੁਤ ਭਾਰੀ ਵੋਟਾਂ ਨਾਲ ਜਿੱਤ ਗਈ। ਪਤਾ ਲੱਗਿਆ ਕਿ ਦਰਖਤਾਂ ਨੇ ਸਭ ਤੋਂ ਵੱਧ ਵੋਟਾਂ ਪਾਈਆਂ ਉਹਨੂੰ। ਦਰਖਤਾਂ ਨੂੰ ਇਹ ਪੁੱਛਿਆ ਗਿਆ ਕਿ ਤੁਹਾਨੂੰ ਤਾਂ ਵੜ ਦਿੰਦੀ ਐ। ਉਹ ਮੈਂਟ ਨਹੀਂ ਲਾਉਂਦੀ ਤੁਹਾਡੀਆਂ ਟਾਹਣੀਆਂ ਵੜ ਦਿੰਦੀ ਐ, ਤੁਹਾਡੀਆਂ ਜੜਾਂ ਵੜ ਦਿੰਦੀ ਐ। ਤੁਸੀਂ ਕਹਾੜੀ ਨੂੰ ਕਿਉਂ ਵੋਟਾਂ ਪਾਤੀਆਂ? ਉਹ ਕਹਿੰਦੇ ਜੀ ਅੱਛਾ ਕਹਾੜੀ ਨੂੰ ਵੋਟਾਂ ਪੈ ਗਈਆਂ। ਅਸਿਕ ਲੋਕ ਕਹਿੰਦੇ ਹਾਂ ਜੀ ਕਹਾੜੀ ਜਿੱਤ ਗਈ ਕਹਿੰਦੇ ਅਸੀਂ ਤਾਂ ਹੱਥਾ ਦੇਖ ਕੇ ਪਾਤੇ ਸੀ ਵੀ ਹੱਥਾ ਸਾਡੀ ਬਰਾਦਰੀ ਦਾ ਲੱਕੜ ਦਾ ਹੈ ਉਹਦਾ ਜਿਹੜਾ ਹੱਥਾ ਸੀ ਉਹ ਲੱਕੜ ਦਾ ਸੀ ਤੇ ਉਹਨਾਂ ਨੂੰ ਪਤਾ ਨਹੀਂ ਸੀ ਵੀ ਹੱਥਾ ਲੋਹੇ ਨਾਲ ਰਲਿਆ ਹੋਇਆ ਸੀਗਾ ਲੱਕੜ ਦਾ ਹੱਥਾ ਲੋਹੇ ਨਾਲ ਰਲਿਆ ਹੋਇਆ ਸੀ ਤੇ ਉਹਨਾਂ ਨੇ ਫਿਰ ਦੋਨਾਂ ਨੇ ਰਲ ਕੇ ਜੜਾ ਵੱਡੀਆਂ ਫਿਰ ਉਹਨਾਂ ਦੀ ਇਹੀ ਹੋਇਆ ਪਹਿਲਾਂ ਆਪਣੇ ਨਾਲ ਗਰੀਬ ਦਾ ਬੱਚਾ ਕਿਤਾਬ ਰਾਹੀਂ ਆਪਣੀ ਕਿਸਮਤ ਬਦਲ ਸਕਦਾ ਹੈ ਔਰ ਕੋਈ ਤਰੀਕਾ ਨਹੀਂ ਔਰ ਗਰੀਬ ਦਾ ਬੱਚਾ ਇੰਟੈਲੀਜੈਂਟ ਹੁੰਦਾ ਜਿਹੜਾ ਸਾਈਕਲ ਤੇ ਜਾਂਦਾ ਹੈ ਜਿਹੜਾ ਬੱਸਾਂ ਦੀਆਂ ਟਾਕੀਆਂ ਤੇ ਲੰਮ ਕੇ ਬੱਸਾਂ ਦੇ ਜਾਲਾਂ ਤੇ ਲੰਮ ਕੇ ਟਰਾਲੀਆਂ ਦੇ ਡਾਲਿਆਂ ਤੇ ਲੰਮ ਕੇ ਪੜਨ ਜਾਂਦਾ ਹੈ ਨਾ ਉਹਨੂੰ ਪਤਾ ਹੁੰਦਾ ਮੈਂ ਸਕੂਲ ਕਿਵੇਂ ਪਹੁੰਚਿਆ ਤੇ ਸਕੂਲ ਚੋਂ ਲੈ ਕੇ ਕਿ ਜਾਣਾ ਹੈ ਉਹ ਬੱਚੇ ਸ਼ਾਰ ਹੁੰਦੇ ਆ ਕਿਉਂਕਿ ਉਹਨੂੰ ਇਹ ਪਤਾ ਹੁੰਦਾ ਕਿ ਕਿਤਾਬ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ ਕਿਤਾਬ ਐਜੂਕੇਸ਼ਨ ਹਾਇਰ ਐਜੂਕੇਸ਼ਨ ਕੁਆਲਟੀ ਐਜੂਕੇਸ਼ਨ ਇਹ ਸਾਡੇ ਦੇਸ਼ ਦਾ ਭਵਿੱਖ ਬਦਲ ਸਕਦੇ ਨਹੀਂ ਤਾਂ ਸਰਕਾਰਾਂ ਆਉਂਦੀਆਂ ਜਾਣ ਬੁੱਝ ਕੇ ਵੀ ਅਨਪੜ ਰੱਖੇ ਜਾਂਦੇ ਆ ਲੋਕ ਕਿ ਬਸ ਇਹਨਾਂ ਨੂੰ ਇੱਥੇ ਤੱਕ ਹੀ ਰੱਖੋ ਨਹੀਂ ਤਾਂ ਫਿਰ ਉਸ ਤੋਂ ਬਾਅਦ ਫਿਰ ਇਹ ਸੋਚ ਕੇ ਕੰਮ ਕਰਨ ਲੱਗ ਜਾਣਗੇ ਜਾਂ ਨੌਕਰੀਆਂ ਲੈ ਲੈਣਗੇ ਜੇ ਨੌਕਰੀਆਂ ਮਿਲ ਗਈਆਂ ਘਰਾਂ ਦੀਆਂ ਗਰੀਬੀਆਂ ਚੱਕੀਆਂ ਜਾਣਗੀਆਂ ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਨੂੰ ਆਪਣੇ ਤਾਂ ਕੋਈ ਮਤਲਬ ਹੀ ਨਹੀਂ ਰਹਿਣਾ ਆ ਫਿਰ ਆਪਣੇ ਕੋਲੇ ਅਰਜ਼ੀਆਂ ਲੈ ਕੇ ਕੌਣ ਆਊਗਾ ਤੜਕੇ ਤੜਕੇ ਆਪਣੇ ਘਰਾਂ ਮੂਰੇ ਲਾਈਨ ਕੌਣ ਬਣਾਊਗਾ ਅਰਜੀਆਂ ਦੀ ਮੈਨੂੰ ਬੜਾ ਦੁੱਖ ਹੁੰਦਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ ਵੀ ਯਾਰ ਪ੍ਰਮਾਤਮਾ ਨੇ ਤਾਂ ਇੱਕੋ ਜਿਹਾ ਦਿਮਾਗ ਲਾ ਕੇ ਭੇਜ ਜਿਨੇ ਪਰ ਜੇ ਟੀਚਰ ਸਾਨੂੰ ਉਹੋ ਮਿਲ ਜਾਣ ਜਿਹੜੇ ਸਾਰਿਆਂ ਨੂੰ ਇੰਟੈਲੀਜੈਂਟ ਬੱਚਿਆਂ ਦੇ ਵੀ ਟੀਚਰ ਨੇ ਤਾਂ ਸਾਨੂੰ ਵੀ ਮਿਲ ਜਾਣ ਤਾਂ ਅਸੀਂ ਕਿਸੇ ਵੱਲੋਂ ਘੱਟ ਨਹੀਂ ਹੈਗੇ ਸੋ ਇਸ ਕਰਕੇ ਅਸੀਂ ਤੁਹਾਨੂੰ ਅੱਜ ਮੌਕਾ ਛੋਟਾ ਜਿਹਾ ਦੇ ਰਹਿਆਂ ਸੀ ਤੁਹਾਨੂੰ ਪੜਾ ਨਹੀਂ ਰਿਹਾ ਪੜਨਾ ਤੁਸੀਂ ਆਪਣੀ ਕਾਬਲੀਅਤ ਨਾਲ ਹੈ ਪਰ ਇਹ ਸਕਾਲਰਸ਼ਿਪ ਜਿਹੜੀ ਹੈ ਇਹਦੇ ਨਾਲ ਬੱਚੇ ਨੂੰ ਹੌਸਲਾ ਮਿਲਦਾ ਹੈ ਕਿ ਮੇਰੀ ਪੜ੍ਹਾਈ ਦਾ ਖਿਆਲ ਸਰਕਾਰ ਰੱਖ ਰਹੀ ਹੈ ਨੰਬਰ ਲੈਣੇ ਹੁਣ ਮੇਰਾ ਫਰਜ਼ ਆ ਉਹਨੂੰ ਇੱਕ ਚੈਲੰਜ ਵੀ ਮਿਲਦਾ ਉਹਨੂੰ ਇੱਕ ਗੋਲ ਵੀ ਮਿਲਦਾ ਹੈ ਕਿ ਜਦੋਂ ਸਰਕਾਰ ਮੇਰੇ ਵਾਸਤੇ ਇੰਨਾ ਕਰੀ ਜਾਂਦੀ ਹੈ ਮੇਰੇ ਮਾਪੇ ਮੇਰੇ ਵਾਸਤੇ ਦਿਹਾੜੀਆਂ ਕਰੀ ਜਾਂਦੇ ਆ ਤੇ ਜੇ ਮੈਂ ਰਿਜ਼ਲਟ ਨਾ ਦਿੱਤੇ ਤਾਂ ਗਿਲਟੀ ਮੈਨੂੰ ਹੋਊਗੀ ਆਪਣੇ ਆਪ ਨੂੰ ਤਾਂ ਮੈਂ ਆਪਣੇ ਆਪ ਨਾਲ ਧੋਖਾ ਕਰੂੰਗਾ ਫਿਰ ਇਸ ਕਰਕੇ ਫਿਰ ਉਹ ਬੱਚਾ ਜ਼ਿਆਦਾ ਮਿਹਨਤ ਕਰਦਾ ਹੈ ਫਿਰ ਅੱਗੇ ਜਾ ਕੇ ਜਦੋਂ ਡਿਗਰੀ ਲੈਂਦਾ ਹੈ ਫਿਰ ਨੌਕਰੀ ਵਾਸਤੇ ਜਾਂਦਾ ਫਿਰ ਸਭ ਤੋਂ ਵੱਧ ਖੁਸ਼ੀ ਵੀ ਉਸੇ ਨੂੰ ਹੁੰਦੀ ਹੈ ਤੇ ਉਹਦੇ ਮਾਪਿਆਂ ਨੂੰ ਹੁੰਦੀ ਹੈ ਮੈਂ ਤੁਹਾਡੇ ਮਾਪਿਆਂ ਨੂੰ ਬਹੁਤ ਜ਼ਿਆਦਾ ਵਧਾਈ ਦੇਣੀ ਚਾਹੁੰਨਾ ਅੱਜ ਪਤਾ ਨਹੀਂ ਅੱਜ ਵੀ ਸ਼ਾਇਦ ਬਹੁਤ ਬਹੁਤੇ ਬੱਚਿਆਂ ਦੇ ਮਾਪੇ ਦਿਹਾੜੀ ਤੇ ਗਏ ਹੋਣੇ ਕੰਮ ਤੇ ਗਏ ਹੋਣੇ ਕਿਉਂਕਿ ਜਿਹੜੇ ਹੈਂਡ ਟੂ ਮਾਊਥ ਨੇ ਜਿਹੜੇ ਰੋਜ਼ ਹੀ ਖਵਾਉਂਦੇ ਨੇ ਰੋਜ਼ ਹੀ ਖਾਂਦੇ ਨੇ ਉਹ ਐਦਾਂ ਨਹੀਂ ਜਾ ਸਕਦੇ ਇੱਕ ਦਿਨ ਜ਼ਿੰਦਗੀ ਚੋਂ ਮਾਈਨਸ ਨਹੀਂ ਹੋ ਸਕਦਾ ਇੱਕ ਦਿਨ ਮਾਈਨਸ ਹੋ ਗਿਆ ਤਾਂ ਜਾਂ ਤਾਂ ਕੱਲ ਨੂੰ ਭੁੱਖੇ ਰਹਿਣਾ ਪਊ ਜਾਂ ਅੱਜ ਹੀ ਭੁੱਖੇ ਰਹਿਣਾ ਪਊ ਇੱਕ ਗਰੀਬ ਪਰਿਵਾਰ ਸੀਗਾ ਦਿਹਾੜੀ ਕਰਦਾ ਸੀਗਾ ਮਜ਼ਦੂਰ ਸੀਗਾ ਉਹਨੇ ਸੋਚਿਆ ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀਆਂ ਹੀ ਚੱਲੀ ਜਾਂਦੀਆਂ ਅਗਲੀ ਪੀੜ੍ਹੀ ਵੀ ਮਜ਼ਦੂਰਾਂ ਦੀ ਉਦੋਂ ਅਗਲੀ ਵੀ ਮਜ਼ਦੂਰਾਂ ਦੀ ਵੀ ਥੋੜਾ ਜਿਹਾ ਢਿੱਡ ਬਨ ਕੇ ਗੁਜ਼ਾਰਾ ਕਰ ਲੈਨੇ ਆ ਮੈਂ ਇੱਕ ਡੰਗ ਦੀ ਰੋਟੀ ਘਟਾ ਦੇਣਾ ਕੰਮ ਥੋੜਾ ਜਿਹਾ ਮੈਂ ਵੱਧ 2 ਘੰਟੇ ਵੱਧ ਲਾ ਲਿਆ ਕਰੂੰਗਾ ਓਵਰਟਾਈਮ ਲਾ ਲੈਣਾ ਬੱਚੇ ਹੀ ਪੜਾ ਲੀਏ ਯਾਰ ਬੱਚਾ ਪੜਾ ਲਿਆ ਉਹਨੇ ਬਹੁਤ ਉਹਨੇ ਜਿਨੋਂ ਆਪਾਂ ਕਹਿੰਦੇ ਫਾਕੇ ਕੱਟੇ ਭੁੱਖਾ ਰਿਆ ਪੈਸੇ ਜੋੜੇ ਫੀਸਾਂ ਭਰੀਆਂ ਤੇ ਬੱਚਾ ਵੀ ਬਹੁਤ ਇੰਟੈਲੀਜੈਂਟ ਸੀ ਬੱਚਾ ਜੱਜ ਬਣ ਗਿਆ ਜੀ ਬੜੀ ਖੁਸ਼ੀ ਹੋਈ ਇਲਾਕੇ ਚ ਮਹਿਮਾ ਹੋਈ ਵੀ ਲੈ ਵੀ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਬਈ ਮੈਂ ਤੁਹਾਡੇ ਮਾਪਿਆਂ ਦੀ ਜੋ ਕਦਰ ਕਰਦਾ ਉਹਦੀ ਮੈਂ ਗੱਲ ਸੁਣਾਉਣਾ ਜੱਜ ਬਣ ਗਿਆ ਤਾਂ ਜਿਸ ਦਿਨ ਜੱਜ ਸਹਿਬਾਨ ਨੇ ਜਿਸ ਦਿਨ ਜੱਜ ਸਾਹਿਬ ਨੇ ਕੁਰਸੀ ਤੇ ਬੈਠਣਾ ਸੀ ਜਿਸ ਦਿਨ ਪਹਿਲੇ ਦਿਨ ਅਹੁਦਾ ਸੰਭਾਲਣਾ ਸੀ ਤਾਂ ਮਜ਼ਦੂਰ ਵੀ ਚਲਾ ਗਿਆ ਉਹਦਾ ਬਾਪੂ ਕਿ ਅੱਜ ਮੇਰਾ ਬੇਟਾ ਜਦੋਂ ਕੁਰਸੀ ਤੇ ਬੈਠੂਗਾ ਜੱਜ ਬਣ ਕੇ ਤਾਂ ਮੈਂ ਦੇਖੂਗਾ ਤੇ ਖੁਸ਼ੀ ਹੋਊਗੀ ਜੱਜ ਸਾਹਿਬ ਆਪਣੇ ਚੈਂਬਰ 'ਚ ਬੈਠੇ ਸੀ ਪਿੱਛੇ ਤਾਂ ਉਹਦਾ ਬਾਪੂ ਜਿਹੜਾ ਮਜ਼ਦੂਰ ਸੀ ਉਹ ਉਹੀ ਕੱਪੜੇ ਉਹੀ ਦੱਬੀਆਂ ਵਾਲਾ ਪਰਨਾ ਉਹੀ ਸਿੰਪਲ ਕੱਪੜੇ ਪਾ ਕੇ ਤੇ ਉਹਨੇ ਜਾ ਕੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ ਕਹਿੰਦਾ ਪੁੱਤਰਾ ਬਹੁਤ-ਬਹੁਤ ਵਧਾਈ ਕਹਿੰਦਾ ਮੈਂ ਤੈਨੂੰ ਇੱਕ ਸਵਾਲ ਪੁੱਛਣਾ ਅੱਜ ਕਹਿੰਦਾ ਤੇਰੀਆਂ ਨਜ਼ਰਾਂ 'ਚ ਅੱਜ ਦੁਨੀਆ ਦਾ ਸਭ ਤੋਂ ਵੱਧ ਖੁਸ਼ ਇਨਸਾਨ ਖੁਸ਼ਕਿਸਮਤ ਇਨਸਾਨ ਤੇ ਸਭ ਤੋਂ ਵੱਧ ਆਪਣੇ ਆਪ ਨੂੰ ਤਾਕਤਵਰ ਸਮਝਣ ਵਾਲਾ ਇਨਸਾਨ ਕੌਣ ਹੋ ਸਕਦਾ ਹੈ ਉਹਦਾ ਬੇਟਾ ਜੱਜ ਸੀਗਾ ਉਹ ਕਹਿੰਦਾ ਪਿਤਾ ਜੀ ਮੈਂ ਆ ਮੈਂ ਸਭ ਤੋਂ ਵੱਧ ਖੁਸ਼ ਸਭ ਤੋਂ ਵੱਧ ਖੁਸ਼ਕਿਸਮਤ ਤੇ ਸਭ ਤੋਂ ਵੱਧ ਤਾਕਤਵਰ ਪਿਤਾ ਜੀ ਨੂੰ ਥੋੜਾ ਜਿਹਾ ਝਟਕਾ ਲੱਗਿਆ ਉਨੇ ਫੇਰ ਪੁੱਛਿਆ ਉਦਾਂ ਹੀ ਉਦਾਂ ਹੀ ਖੜਾ ਸੀ ਉਹਦੀ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਇੱਕ ਵਾਰੀ ਫੇਰ ਦੱਸ ਦੇ ਵੀ ਇਸ ਵਕਤ ਤੇਰੀਆਂ ਨਜਰਾਂ ਸਭ ਤੋਂ ਵੱਧ ਖੁਸ਼ ਸਭ ਤੋਂ ਵੱਧ ਖੁਸ਼ਕਿਸਮਤ ਤੇ ਸਭ ਤੋਂ ਵੱਧ ਤਾਕਤ ਇਨਸਾਨ ਕੌਣ ਹੋ ਸਕਦਾ ਉਹ ਕਹਿੰਦਾ ਪਿਤਾ ਜੀ ਮੈਂ ਤੁਹਾਨੂੰ ਦੱਸਿਆ ਮੈਂ ਮੈਂ ਜਿੰਨੂੰ ਮਰਜ਼ੀ ਸਜ਼ਾ ਦੇ ਸਕਦਾ ਜਿੰਨੂੰ ਮਰਜ਼ੀ ਛੱਡ ਸਕਦਾ ਸਭ ਤੋਂ ਵੱਧ ਖੁਸ਼ ਆਲੇ ਦੁਆਲੇ ਸਾਰਾ ਸਿਸਟਮ ਮੈਂ ਇਸ ਚਲਾਉਂਗਾ ਹੁਣ ਚਲੋ ਪਿਤਾ ਜੀ ਦਾ ਦਿਲ ਟੁੱਟ ਗਿਆ ਉਹ ਵਾਪਸ ਜਾਣ ਲੱਗੇ ਕਮਰੇ ਚੋਂ ਚੈਂਬਰ ਦੇ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ ਕਹਿੰਦਾ ਇੱਕ ਵਾਰੀ ਫੇਰ ਦੱਸ ਦੇ ਪੁੱਤ ਅੱਜ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼ ਸਭ ਤੋਂ ਵੱਧ ਖੁਸ਼ਕਿਸਮਤ ਤੇ ਸਭ ਤੋਂ ਵੱਧ ਤਾਕਤਵਰ ਬੰਦਾ ਕੌਣ ਹੋ ਸਕਦਾ ਜੱਜ ਸਿਵਾਨ ਕਹਿੰਦੇ ਪਿਤਾ ਜੀ ਤੁਸੀਂ ਹੋ ਉਹ ਨੇੜੇ ਆਇਆ ਕਹਿੰਦਾ ਯਾਰ ਕਮਾਲ ਐ ਮੈਂ ਦੋ ਵਾਰੀ ਪਹਿਲਾਂ ਵੀ ਪੁੱਛਿਆ ਸੀ ਤੈਨੂੰ ਤੇ ਤੂੰ ਆਪਣਾ ਨਾਂ ਲਿਆ ਸੀ ਜਦੋਂ ਮੈਂ ਉੱਥੇ ਜਾ ਕੇ ਪੁੱਛਿਆ ਤੇ ਤੂੰ ਮੇਰਾ ਨਾਂ ਲਿਆ ਉਹ ਕਿਨੂੰ ਝੂਠ ਸਮਝਾਂ ਕਿਨੂੰ ਸੱਚ ਸਮਝਾਂ ਕਹਿੰਦਾ ਪਿਤਾ ਜੀ ਤਿੰਨੇ ਵਾਰੀਆਂ ਹੀ ਸੱਚ ਸੀ ਕਹਿੰਦਾ ਕਿਵੇਂ ਕਹਿੰਦਾ ਜਿਸ ਵੇਲੇ ਤੁਸੀਂ ਇੱਥੇ ਮੈਨੂੰ ਬੈਠੇ ਨੂੰ ਪੁੱਛਿਆ ਸੀ ਨਾ ਉਸ ਵੇਲੇ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ ਤੇ ਜਦੋਂ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ ਉਸ ਪੁੱਤ ਤੋਂ ਵੱਧ ਖੁਸ਼ ਉਸ ਤੋਂ ਵੱਧ ਖੁਸ਼ਕਿਸਮਤ ਤੇ ਉਸ ਤੋਂ ਵੱਧ ਤਾਕਤਵਰ ਬੰਦਾ ਨਹੀਂ ਹੋ ਸਕਦਾ ਕੋਈ ਪਰ ਕਹਿੰਦਾ ਜਦੋਂ ਤੁਸੀਂ ਤੀਜੀ ਵਾਰੀ ਪੁੱਛਿਆ ਉੱਥੇ ਜਾ ਕੇ ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ ਸੀ ਤੇ ਉਦੋਂ ਫਿਰ ਸਭ ਤੋਂ ਵੱਧ ਖੁਸ਼ ਖੁਸ਼ਕਿਸਮਤ ਤੇ ਤਾਕਤਵਰ ਤੁਸੀਂ ਹੋ ਤੁਸੀਂ ਮੈਨੂੰ ਖੁਸ਼ੀ ਖੁਸ਼ਕਿਸਮਤ ਤੇ ਤਾਕਤ ਮੈਨੂੰ ਤੁਸੀਂ ਡਾਇਵਰਟ ਕਰਤੀ ਮੈਨੂੰ ਦੇ ਦਿੱਤੀ ਤੁਸੀਂ ਸੋ ਮੈਂ ਤਾਂ ਇਹ ਗੱਲ ਸੁਣਾਈ ਹੈ ਕਿ ਜੇ ਤੁਸੀਂ ਪੜ੍ਹ ਕੇ ਜਦੋਂ ਕੁਝ ਬਣੋਗੇ ਨਾ ਤਾਂ ਸਭ ਤੋਂ ਵੱਧ ਖੁਸ਼ ਖੁਸ਼ਕਿਸਮਤ ਤੇ ਤਾਕਤਵਰ ਤੁਹਾਡੇ ਮਾਪਿਓ ਹੋਣਗੇ ਤੁਹਾਡੇ ਟੀਚਰ ਹੋਣਗੇ ਜਿਨ੍ਹਾਂ ਨੇ ਮਿਹਨਤਾਂ ਕਰਕੇ ਤੁਹਾਨੂੰ ਪੜ੍ਹਾਇਆ ਤੇ ਤੁਹਾਨੂੰ ਵੱਡੀਆਂ-ਵੱਡੀਆਂ ਪਦਵੀਆਂ ਤੇ ਪਹੁੰਚਾਇਆ ਤੇ ਉਹਨਾਂ ਦਾ ਪਿਆਰ ਹਮੇਸ਼ਾ ਲੈਂਦੇ ਰਹੋ ਉਹਨਾਂ ਨੂੰ ਸਤਿਕਾਰ ਹਮੇਸ਼ਾ ਦਿੰਦੇ ਰਹੋ ਰਿਸਪੈਕਟ ਕਰਦੇ ਰਹੋ ਆਪਣੇ ਕੋਚੇਸ ਦੀ ਆਪਣੇ ਟੀਚਰਸ ਦੀ ਆਪਣੇ ਮਾਪਿਆਂ ਦੀ ਹਮੇਸ਼ਾ ਇੱਜ਼ਤ ਕਰੋ ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀਆਂ ਸੀ ਸਕੂਲਾਂ ਦੇ ਮਾਮਲੇ 'ਚ ਸਭ ਤੋਂ ਪਹਿਲਾਂ ਦਿੱਲੀ ਤੋਂ ਆਮਾ ਦੀ ਪਾਰਟੀ ਸ਼ੁਰੂ ਦਿੱਲੀ ਦੇ ਵਿੱਚ ਸਰਕਾਰ ਤੋਂ ਸ਼ੁਰੂ ਤਾਂ ਦਿੱਲੀ 'ਚ ਅਸੀਂ ਸਕੂਲਾਂ ਦਾ ਕਾਇਆਪਾਲਟ ਕੀਤਾ ਦਿੱਲੀ ਦੇ ਸਕੂਲਾਂ 'ਚ ਪੜ੍ਹਾਈ ਸ਼ਾਨਦਾਰ ਕੀਤੀ ਸਕੂਲਾਂ ਦੇ ਨਕਸ਼ੇ ਬਦਲੇ সুইমিং ਪੂਲ ਸਕੂਲਾਂ 'ਚ ਆ ਗਏ ਗਰਾਊਂਡ ਬਣ ਗਏ ਬਹੁਤ ਸ਼ਾਨਦਾਰ ਸਮਾਰਟ ਕਲਾਸਰੂਮ ਬਣ ਗਏ ਕੰਪਿਊਟਰ ਲੈਬਾਂ ਲਾਇਬ੍ਰੇਰੀਆਂ ਬਣ ਗਈਆਂ ਤਾਂ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਮਾਪੇ ਸਰਕਾਰੀ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ ਲੱਗ ਗਏ ਉਹੀ ਮਾਡਲ ਅਸੀਂ ਇੱਥੇ ਲਿਆਂਦਾ ਅੱਜ ਸਕੂਲ ਆਫ ਐਮੀਨੈਂਸ ਬਣੇ ਹੋਏ ਨੇ ਬਣ ਵੀ ਰਹੇ ਨੇ ਸਕੂਲਾਂ ਦੇ ਵਿੱਚ ਟੀਚਰ ਭਰਤੀ ਕੀਤੇ ਜਾ ਰਹੇ ਨੇ ਸਕੂਲਾਂ ਦੇ ਵਿੱਚ ਸਮਾਰਟ ਰੂਮ ਕੰਪਿਊਟਰ ਵਾਈਫਾਈ ਤੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦਿੱਤੀਆਂ ਜਾ ਰਹੀਆਂ ਨੇ ਸਾਡੇ ਟੀਚਰਾਂ ਨੂੰ ਅਸੀਂ ਸਿੰਗਾਪੋਰ ਫਿਨਲੈਂਡ ਤੇ ਆਈਆਈਐਮ ਅੰਮਦਾਬਾਦ ਭੇਜਦੇ ਆ ਤਾਂ ਕਿ ਸਾਡੇ ਟੀਚਰ ਹੈਡਮਾਸਟਰ ਪ੍ਰਿੰਸੀਪਲ ਪੜ੍ਹਾਈ ਦੇ ਲੇਟੈਸਟ ਤਰੀਕੇ ਸਿੱਖ ਕੇ ਆ ਕੇ ਸਾਡੇ ਜਵਾਕਾਂ ਨੂੰ ਪੜਾਉਣ ਤੇ ਸਾਡੇ ਬੱਚੇ ਫਿਰ ਉਹਦਾ ਰਿਜ਼ਲਟ ਵੀ ਦੇ ਰਹੇ ਨੇ ਇਸ ਵਕਤ ਸਭ ਤੋਂ ਵੱਧ ਬੱਚੇ ਸਰਕਾਰੀ ਸਕੂਲ ਚ ਪੰਜਾਬ ਦੀ ਹਿਸਟਰੀ ਚ ਸਰਕਾਰੀ ਸਕੂਲਾਂ ਦੇ ਸਭ ਤੋਂ ਵੱਧ ਬੱਚੇ ਜੇਈ ਮੇਨ ਜੇਈ ਐਡਵਾਂਸ ਤੇ ਨੀਟ ਦੇ ਟੈਸਟ ਪਾਸ ਕਰਕੇ ਵੱਡੇ ਵੱਡੇ ਟੈਸਟ ਪਾਸ ਕਰਕੇ ਸਾਡੇ ਬੱਚੇ ਅੱਜ ਉਹਨਾਂ ਕੰਪੀਟੀਸ਼ਨਾਂ ਤੋਂ ਉੱਪਰ ਲੰਘ ਕੇ ਐਡਮਿਸ਼ਨ ਲੈ ਰਹੇ ਨੇ 20 ਕੁੜੀਆਂ ਮਤਲਬ 20 ਸਟੂਡੈਂਟ ਜਿਹੜੇ 10ਵੀਂ ਚੋਂ ਫਰਸਟ ਆਏ ਪੰਜਾਬ ਚੋਂ ਟੌਪ 20 ਬੁਲਾ ਲੈਣਾ ਆਪਣੇ ਘਰੇ 19 ਕੁੜੀਆਂ ਸੀ ਉਹ ਚ ਤੇ ਮੈਂ ਉਹਨਾਂ ਨੂੰ ਅਵਾਰਡ ਦੇਣ ਲੱਗਿਆ ਜਦੋਂ ਮੁੰਡੇ ਦੀ ਵਾਰੀ ਆਈ ਮੈਂ ਉਹਨੂੰ ਥੋੜਾ ਜੱਫੀ ਪਾਈ ਮੈਂ ਕਿਹਾ ਯਾਰ ਸ਼ੁਕਰ ਹੈ ਕਿਸੇ ਨੇ ਤਾਂ ਸਾਡੀ ਬਰਾਦਰੀ ਦਾ ਨਾਂ ਰੱਖਿਆ ਥੋੜਾ ਜ ਤੁਸੀਂ ਵੀ ਪੜ ਲਿਆ ਕਰੋ ਮੈਂ ਕਿਹਾ ਹਨਾ ਇੱਥੇ ਵੀ ਮੈਨੂੰ ਜ਼ਿਆਦਾਤਰ ਬੱਚੀਆਂ ਹੀ ਨਜ਼ਰ ਆ ਰਹੀਆਂ ਨੇ ਕਿਉਂਕਿ ਪੜ੍ਹਾਈ 'ਚ ਹਿੱਸਾਰ ਹੁੰਦੀਆਂ ਨੇ ਪਰ ਉੱਡਣ ਦਾ ਮੌਕਾ ਤਾਂ ਦਿਓ ਨਾ ਆਪਾਂ ਤਾਂ ਜੰਮਣ ਤੋਂ ਪਹਿਲਾਂ ਹੀ ਮਾਰਨ ਲੱਗ ਗਏ ਇਹਨਾਂ ਨੂੰ ਇੱਕ ਬੱਚੀ ਮੈਂ ਪਾਰਲੀਮੈਂਟ 'ਚ ਬੋਲੀ ਸੀ ਵਿਮਨਡੇ ਜਦੋਂ ਵਿਮਨਡੇ ਸੀਗਾ ਮੈਂ ਪਾਰਲੀਮੈਂਟ 'ਚ ਗੱਲ ਬੋਲੀ ਸੀ ਇੱਕ ਬੱਚੀ ਜਿਹੜੀ ਇਹਦੇ ਪੈਦਾ ਨਹੀਂ ਹੋਈ ਆਪਣੀ ਮਾਂ ਦੇ ਪੇਟ 'ਚੋਂ ਬੋਲ ਰਹੀ ਐ ਆਪਣੀ ਮਾਂ ਨਾਲ ਗੱਲਾਂ ਕਰ ਰਹੀ ਐ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮ ਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ ਕੁੱਕ ਦੇ ਵਿੱਚ ਨਾ ਕਤਲ ਕਰਾਈਂ ਇਹੀ ਮੇਰੀ ਅਰਜ਼ੀ ਨੀ ਮਾਏ ਸੋ ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਸੋ ਆਪਾਂ 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ ਅੱਗੇ ਗੁਰੂ ਰਵਿਦਾਸ ਜੀ ਦਾ 650 ਸਾਲ ਆ ਰਿਹਾ ਹੈ ਮਨਾਵਾਂਗੇ ਜੇ ਸਾਡੇ ਗੁਰੂਆਂ ਦੀ ਬਾਣੀ ਜੇ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਲਾ ਮਿਸਾਲ ਨੇ ਜਿਨ੍ਹਾਂ ਦੀ ਦੁਨੀਆ 'ਚ ਕੋਈ ਮਿਸਾਲ ਨਹੀਂ ਮਿਲਦੀ ਤਾਂ ਫਿਰ ਉਹਨਾਂ ਦੀਆਂ ਸ਼ਤਾਬੀਆਂ ਮਨਾਉਣ ਵੇਲੇ ਵੀ ਅਸੀਂ ਲਾ ਮਿਸਾਲ ਹੀ ਦਿਖਾਈਏ ਕਿ ਇਹੋ ਜਿਹਿਆਂ ਕੋਈ ਹੋਰ ਮਨਾ ਵੀ ਨਹੀਂ ਸਕਦਾ ਜਿਵੇਂ ਜਿਹਾ ਇਹ ਕੌਮ ਬਣਾਉਂਦੀ ਹੈ ਸੋ ਉਹਦੇ ਵਾਸਤੇ ਕੋਈ ਬਜਟ ਦੀ ਕਮੀ ਨਹੀਂ ਜਿੰਨੇ ਤੋਂ ਆਪਾਂ ਮੰਗਣ ਜਾਂਦੇ ਆ ਉਹਨਾਂ ਨੂੰ ਆਪਾਂ ਬਜਟ ਦੇਵਾਂਗੇ ਅੱਪਾ ਤੋਂ ਨਾ ਤੋਂ ਮੰਗਣ ਜਾਂਦੇ ਆ ਹਰ ਰੋਜ਼ ਨਤਮਸਤਕ ਹੋਣੇ ਆ ਸਵੱਜ ਬਹੁਤ-ਬਹੁਤ ਮੈਂ ਵਧਾਈ ਦਿੰਦਾ ਇਸ ਗੱਲ ਦੀ ਕਿ ਉਚੇਰੀ ਸਿੱਖਿਆ ਜਿਹੜੀ ਹੈ ਉਹਦੇ ਚ ਉਹ ਬੱਚੇ ਜਿਹੜੇ ਖੁਦ ਪੜ੍ਹਨਾ ਚ ਅਬਦੁਲ ਕਲਾਮ ਜੀ ਨੇ ਕਿਹਾ ਅਬਦੁਲ ਕਲਾਮ ਜੀ ਨੇ ਕਿਹਾ ਹਥੇ ਹਰ ਬੱਚੇ ਨੇ ਸੁਪਨੇ ਦੀ ਗੱਲ ਕੀਤੀ ਹੈ ਅਬਦੁਲ ਕਲਾਮ ਜੀ ਨੇ ਲਿਖਿਆ ਕਹਿੰਦੇ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚਾਹੁੰਦੇ ਨੇ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚਾਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਕਿ ਮੈਂ ਆਹ ਕਰਨਾ ਹੈ ਇਹਦੇ ਕਰਕੇ ਮੈਨੂੰ ਨੀਂਦ ਨਹੀਂ ਆ ਰਹੀ ਮੈਂ ਆਹ ਚੀਜ਼ ਕਰਨਾ ਹੈ ਮੈਨੂੰ ਨੀਂਦ ਨਹੀਂ ਆ ਰਹੀ ਸੋ ਸੁਪਨੇ ਰੱਖੋ ਵੱਡੇ ਸੁਪਨੇ ਰੱਖੋ ਔਰ ਸੁਪਨਿਆਂ ਨੂੰ ਸাকার ਕਰਨ ਵਾਸਤੇ ਸਰਕਾਰ ਤੁਹਾਡੇ ਨਾਲ ਹੈ ਤੁਹਾਡੀ ਆਪਣੀ ਸਰਕਾਰ ਆਮ ਘਰਾਂ ਤੋਂ ਆਏ ਆ ਮੈਂ ਵੀ ਖੇਤਾਂ 'ਚ ਕੰਮ ਕੀਤਾ ਮੈਂ ਵੀ ਟਰੈਕਟਰ ਚਲਾਏ ਨੇ ਮੈਂ ਵੀ ਦਿਹਾੜੀਆਂ ਪੁੱਛਣ ਜਾਂਦਾ ਰਿਆਂ ਇਕੱਠੇ ਕੰਮ ਕਰਦੇ ਰਹੇ ਆ ਖੇਤਾਂ 'ਚ ਸਾਰੇ ਸੋ ਹਰ ਦਰਦ ਦਾ ਪਤਾ ਹੈ ਹੱਥੀ ਟੋਕਾ ਕੁੱਟਿਆ ਹੋਇਆ ਪੱਠੇ ਕੁੱਤਰੇ ਹੋਏ ਨੇ ਹਰ ਕੰਮ ਹੱਥੀ ਕੀਤਾ ਹੋਇਆ ਹੈ ਤੇ ਹੁਣ ਜਦੋਂ ਅਸੀਂ ਇਧਰਲੇ ਪਾਸੇ ਕਾਗਜ਼ ਭਰਤੇ ਪਹਿਲਾਂ ਸਾਨੂੰ ਮਜ਼ਾਕ ਕਰਦੇ ਸੀ ਤੂੰ ਜਿੱਤ ਨਹੀਂ ਸਕਦੇ ਹੁਣ ਮਜ਼ਾਕ ਕਰਦੇ ਨੇ ਕਹਿੰਦੇ ਕਿ ਹੋ ਜਾ ਆ ਗਿਆ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਤੁਸੀਂ ਦੇਖਦੇ ਹੋਵੋਗੇ ਨਾ ਹੁਣ ਹਰੇਕ ਹੀ ਭਗਵੰਤ ਮਾਨ ਨੂੰ ਗਾਲਾਂ ਕੱਢੀ ਜਾਂਦਾ ਜਿਹੜਾ ਵੱਡੇ ਵੱਡੇ ਬਹੁਤ ਵੱਡੇ ਤਣਾੜ ਜਿਹੜੇ ਕਹਿੰਦੇ ਸੀ ਅਸੀਂ ਕਦੇ ਹਾਰਦੇ ਨਹੀਂ ਹੁੰਦੇ ਹੁਣ ਮੈਂ ਥੋੜੀ ਹਰਾਏ ਨੇ ਹਰਾਏ ਤਾਂ ਲੋਕਾਂ ਨੇ ਨੇ ਗਾਲਾਂ ਮੈਨੂੰ ਕੱਢੀ ਜਾਂਦੇ ਹੋ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਮੈਂ ਕਹਾਂ ਜੋ ਮਰਜੀ ਕਰਿਓ ਮਨ ਜਨ ਜਰ ਮੇਰੇ ਨਾਲ ਲੋਕ ਨੇ ਮੇਰੇ ਬੱਚੇ ਨੇ ਮੇਰੇ ਬਜ਼ੁਰਗ ਨੇ ਮੇਰੀ ਮਾਵਾਂ ਨੇ ਮੇਰੇ ਭੈਣਾਂ ਨੇ ਮੈਨੂੰ ਕੋਈ ਪ੍ਰੋਬਲਮ ਨਹੀਂ ਇਹ ਤਾਂ ਗਾਲਾਂ ਕੱਢਣੀ ਕੱਢੀਆਂ ਇਹਨਾਂ ਨੇ ਕੱਢੀ ਜਾਣ ਕਿਉਂਕਿ ਉਹਨਾਂ ਦੀਆਂ ਕੁਰਸੀਆਂ ਖੁੱਸ ਗਈਆਂ ਨਾ ਉਹਨਾਂ ਨੂੰ ਉਹਨਾਂ ਨੂੰ ਇਹੀ ਦੁੱਖ ਹੁੰਦਾ ਵੀ ਆਹ ਸੀਟਾਂ ਤੇ ਆਮਕਰਾਂ ਦੇ ਬੱਚੇ ਬੱਚੀਆਂ ਕਿਉਂ ਬੈਠੇ ਨੇ ਆਮਕਰਾਂ ਦੇ ਮੁੰਡੇ ਕਿਉਂ ਬੈਠੇ ਨੇ ਮੰਤਰੀ ਬਣੀ ਇਹ ਤਾਂ ਸਾਡੀਆਂ ਕੁਰਸੀਆਂ ਹੁੰਦੀਆਂ ਸੀ ਉਹਨਾਂ ਦਾ ਤਾਂ ਬਸ ਇੱਕ ਚਾਰ ਨੁਕਾਤੀ ਪ੍ਰੋਗਰਾਮ ਹੁੰਦਾ ਸੀ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾੜਾ ਮੇਰਾ ਜੀਜਾ ਬਸ ਚਾਰਨਖਾਤੀ ਪ੍ਰੋਗਰਾਮ ਇਹ ਦੁਗਾਹ ਕੁਛ ਨਹੀਂ ਅੱਛਾ ਸਾਰੇ ਜਾਣਦੇ ਆ ਦੇਖੋ ਚੀਕਾਂ ਮਾਰੀਆਂ ਉਹਨਾਂ ਨੇ ਉਹਨਾਂ ਦਾ ਚਾਰਨਖਾਤੀ ਪ੍ਰੋਗਰਾਮ ਹੈ ਲੋਕ ਜਾਨ ਟੱਠੇ ਖੂਚ ਮਰਨ ਖੱਪਣ ਪੜਨ ਨਾ ਪੜਨ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਦਾ ਤੁਹਾਡੇ ਪਰਿਵਾਰ ਵੀ ਵਿੱਚ ਆਉਣਗੇ 10 ਲੱਖ ਰੁਪਏ ਦੇ ਜੀਵਨ ਬੀਬੇ ਦੇ ਕਾਰਡ ਦੀ ਸਕੀਮ ਸ਼ੁਰੂ ਕਰਤੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜਾਏ 10 ਲੱਖ ਰੁਪਏ ਸਰਕਾਰ ਤੁਹਾਡੇ ਵਾਸਤੇ ਲਈ ਬੈਠੀ ਹੈ ਹੁਣ ਕੋਈ ਹੁਣ ਕੋਈ ਪੰਜਾਬ ਦੇ ਵਿੱਚ ਉਹ ਵਿਅਕਤੀ ਨਹੀਂ ਹੋਊਗਾ ਜਿਹੜਾ ਇਲਾਜ ਇਸ ਕਰਕੇ ਨਹੀਂ ਕਰਵਾ ਸਕਦਾ ਕਿ ਉਹਦੇ ਕੋਲ ਪੈਸੇ ਨਹੀਂ ਹੈਗੇ ਪ੍ਰਾਈਵੇਟ ਹਸਪਤਾਲ ਵਿੱਚ ਨਾਲ ਲਾਤੇ ਮੈਂ ਦੇਖਿਆ ਮੰਜੇ ਤੇ ਪਏ ਮਰੀਜ਼ਾਂ ਨੂੰ ਮੈਂ ਦੇਖਿਆ ਉਹਨਾਂ ਬਜ਼ੁਰਗਾਂ ਨੂੰ ਕਿ ਬਿਮਾਰੀ ਹੋਗੀ ਤਾਂ ਆਪ ਕਹਿ ਰਿਹਾਓ ਜਿਹੜਾ ਬਿਮਾਰ ਆ ਕੇ ਮੇਰਾ ਇਲਾਜ ਨਾ ਕਰਾਇਓ ਜੇ ਇਲਾਜ ਕਰਾਉਣ ਦੇ ਚੱਕਰਾਂ ਚ ਪੈ ਗਏ ਜਿਹੜੀ 3 ਬਿਗੇ ਜ਼ਮੀਨ ਆ 2 ਬਿਗੇ ਜ਼ਮੀਨ ਆ ਉਹ ਸਾਰੀ ਵਿਕ ਜੂਗੀ ਕਰਜ਼ਾ ਚੜ ਜੂਗਾ ਮੇਰਾ ਇਲਾਜ ਨਾ ਕਰਾਇਓ ਬਸ ਮੇਰੇ ਸਾਹ ਦੇ ਗਿਣੀ ਚੱਲੋ ਜਿੱਦੇ ਖਤਮ ਹੋ ਗਏ ਮੈਨੂੰ ਸੰਸਕਾਰ ਕਰ ਦਿਓ ਮੈਨੂੰ ਦਾਗ ਲਾ ਦਿਓ ਆ ਆ ਹਾਲਾਤ ਹੁੰਦੇ ਸੀ ਅੱਜ ਹੁਣ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜੀਵਨ ਦਾ ਬੀਮਾ ਦੀ ਸਕੀਮ ਸ਼ੁਰੂ ਕਰਤੀ ਹੁਣ ਪੰਜਾਬ ਦੇ ਵਿੱਚ ਅਜਾ ਫੇਰ ਉਹਦੇ ਵਿੱਚ ਨੁਕਸ ਕੱਢ ਜਾਂਦੇ ਨੇ ਇਹ ਆਏ ਕਿਉਂ ਐ ਇਹ ਆਏ ਕੌਣ ਹੀ ਐ ਕਿਵੇਂ ਹੋਊਗਾ ਪਹਿਲਾਂ ਹੀ ਬਿਜਲੀ ਬਾਰੀ ਕਹਿੰਦੇ ਸੀ ਬਿਜਲੀ ਆਏ ਕਿਵੇਂ ਦੇਵੋਗੇ ਆਉਂਦੀ ਐ ਨਾ ਬਿਜਲੀ ਫਿਰ ਫਰੀ ਹਰੇਕ ਘਰ ਨੂੰ ਆਉਂਦੀ ਐ ਨਾਲੇ ਇਹ ਆਏ ਕਿਵੇਂ ਹੋਜੂ ਪਾਣੀ ਕੱਸੀਆਂ ਦਾ ਐ ਕਿਵੇਂ ਹੋਜੂ ਪਾਣੀ ਕੱਸੀਆਂ ਦਾ ਵੀ ਪਹੁੰਚ ਗਿਆ ਇਹ ਟੋਲ ਪਲਾਜੇ ਐ ਕਿਵੇਂ ਫਰੀ ਹੋ ਜਾਣਗੇ ਉਹ ਵੀ ਹੋਗੇ ਨੌਕਰੀਆਂ ਕਿੱਥੋਂ ਦੇ ਦੋਗੇ 63027 ਨੌਕਰੀਆਂ ਦੇ ਕਿਥੋਂ ਦੇ ਸਾਹਮਣੇ ਖੜਾ 63027 ਤੁਸੀਂ ਵੀ ਜਾਣਦੇ ਹੋਵੋਗੇ ਬਹੁਤ ਸਾਰੇ ਬੱਚਿਆਂ ਮੁੰਡਿਆਂ ਨੂੰ ਜਾ ਕੁੜੀਆਂ ਨੂੰ ਜਾਂ ਤੁਹਾਡੇ ਪਿੰਡ ਦੇ ਚਾਚੇ ਤਾਇਆ ਨੂੰ ਜਿਨ੍ਹਾਂ ਨੂੰ ਨੌکریاں ਮਿਲੀਆਂ ਨੇ ਤੁਸੀਂ ਆਪ ਵੀ ਜਾਣਦੇ ਹੋਵੋਗੇ ਕੋਈ ਪੈਸਾ ਨਹੀਂ ਕੋਈ ਫਰਮਾਇਸ਼ ਨਹੀਂ ਸਪਾਰਸ਼ ਨਹੀਂ ਡਿਗਰੀ ਲਓ ਨੰਬਰ ਆ ਗਏ ਸਰਕਾਰ ਦੇ ਕੰਪਿਊਟਰ 'ਚ ਪਤਾ ਲੱਗ ਗਿਆ ਵੀ ਇਹ ਨੰਬਰ ਕਿਦੇ ਕਿਦੇ ਆਏ ਨੇ ਉਹਨਾਂ ਦੇ ਐਡਰੈਸ ਤੇ ਸਰਕਾਰ ਵੱਲੋਂ ਉਹਨਾਂ ਦੇ ਫੋਨ ਤੇ ਜਾਂ ਉਹਨਾਂ ਦੇ ਘਰੇ ਚਿੱਠੀ ਜਾਂਦੀ ਹੈ ਫੋਨ ਤੇ WhatsApp ਦਾ ਮੈਸੇਜ ਆਂਦਾ ਹੈ ਕਿ ਭਾਈ ਬਹੁਤ-ਬਹੁਤ ਮੁਬਾਰਕਾਂ ਐਨੀ ਤਰੀਕ ਨੂੰ ਆਕੇ ਨਿਯੁਕਤੀ ਪੱਤਰ ਲੈ ਜੀ ਅੱਜ ਵੀ ਅੱਜ ਵੀ ਮੈਂ ਹੁਣ ਚੰਡੀਗੜ੍ਹ ਜਾ ਕੇ 4 ਵਜੇ 3 ਵਜੇ ਦੇ ਨੇੜੇ ਤੇੜੇ 3 ਵਜੇ ਮੈਂ ਅੱਜ ਡਾਕਟਰਾਂ ਨੂੰ ਨਰਸਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ ਕਿਉਂਕਿ ਜਦੋਂ ਹਸਪਤਾਲ ਬਣਾ ਰਹੇ ਹਾਂ ਤਾਂ ਡਾਕਟਰ ਚਾਹੀਦੇ ਆ ਨਰਸਾਂ ਚਾਹੀਦੇ ਆ ਜਦੋਂ ਸਕੂਲ ਬਣਾ ਰਹੇ ਆ ਤਾਂ ਟੀਚਰ ਚਾਹੀਦੇ ਆ ਕਲਰਕ ਚਾਹੀਦੇ ਆ ਸਾਰਾ ਸਟਾਫ ਚਾਹੀਦਾ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਇਸ ਕਰਕੇ ਸਕੂਲ ਤੋਂ ਹਟਾ ਲੀਆਂ ਜਾਂਦੀਆਂ ਸੀ ਕਿਸ ਤੁਰ ਕੇ ਜਾਣਾ ਪੈਂਦਾ ਜਾਂ ਫਿਰ ਜਾਣ ਦਾ ਕੋਈ ਸਾਧਨ ਹੈ ਨਹੀਂ ਜ਼ਮਾਨਾ ਮਾੜਾ ਹੈ ਮਾਪੇ ਡਰ ਜਾਂਦੇ ਸੀ ਅੱਜ 10000 ਤੋਂ ਜ਼ਿਆਦਾ ਬੱਚਿਆਂ ਅਸੀਂ ਬੱਸਾਂ ਲਾਤੀਆਂ ਸਰਕਾਰੀ ਸਕੂਲਾਂ ਚ ਵੀ ਪੀਲੇ ਰੰਗ ਦੀਆਂ 10000 ਤੋਂ ਜ਼ਿਆਦਾ ਬੱਚਿਆਂ ਸਕੂਲ ਜਾ ਕੇ ਪੜ੍ਹ ਕੇ ਆਉਂਦੀਆਂ ਨੇ ਉਹਨਾਂ ਚ ਜੇ ਅਸੀਂ ਸਕੂਲ ਬਣਾ ਦਾਂਗੇ ਜਿੱਥੇ ਪੰਜਵੀਂ ਦਾ ਅੱਠਵੀਂ ਨਾ ਕਰਦਾਂਗੇ ਜਿੱਥੇ ਅੱਠਵੀਂ ਦਾ 10ਵੀਂ ਨਾ ਕਰਦਾਂਗੇ ਤਾਂ ਕਿ ਪੜ੍ਹਾਈ ਇਸ ਪੱਖੋਂ ਨਾ ਰਵੇ ਕਿ ਕੋਈ ਮਜਬੂਰੀ ਸੀ ਪੜ੍ਹਾਈ ਇਸ ਪੱਖੋਂ ਨਾ ਕੋਈ ਪੜ੍ਹਾਈ ਵੱਲੋਂ ਵਿੱਦਿਆ ਵੱਲੋਂ ਬਾਂਝਾ ਰਵੇ ਕਿ ਕੋਈ ਆਰਥਿਕ ਮਜਬੂਰੀ ਸੀ ਜਾਂ ਕੋਈ ਸਾਨੂੰ ਜਨਮ ਵੇਲੇ ਕੋਈ ਸਮਾਜਿਕ ਮਜਬੂਰੀ ਹੋਸੀ ਉਹ ਇਸ ਤਰ੍ਹਾਂ ਦੀ ਸਾਰੀਆਂ ਮਜਬੂਰੀਆਂ ਖਤਮ ਕਰਨਾ ਸਰਕਾਰ ਦਾ ਫਰਜ ਹੈ ਉਹ ਅਸੀਂ ਕਰ ਰਹੇ ਹਾਂ ਸੋ ਮੈਨੂੰ ਉਮੀਦ ਹੈ ਤੁਹਾਡੇ ਚ ਬਹੁਤ ਸਾਰੇ ਅਫਸਰ ਤੁਹਾਡੇ ਚ ਬਹੁਤ ਸਾਰੇ ਡਾਕਟਰ ਤੁਹਾਡੇ ਚ ਬਹੁਤ ਸਾਰੇ ਵਕੀਲ ਤੁਹਾਡੇ ਚ ਬਹੁਤ ਸਾਰੇ ਮਤਲਬ ਇਸ ਤਰ੍ਹਾਂ ਦੀ ਉੱਚੀਆਂ ਪਦਵੀਆਂ ਤੇ ਪਹੁੰਚੋਗੇ ਕਿਸੇ ਨਾ ਕਿਸੇ ਮੋੜ ਤੇ ਮਿਲਦੇ ਰਵਾਂਗੇ ਸੋ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਕਿ ਡਾਕਟਰ ਉਮੇਦਕਰ ਜਿਹੜਾ ਪੋਰਟਲ ਬਣਾਇਆ ਉਹਦੇ ਜਵਾਬਦੇਹੀ ਤੈਅ ਕੀਤੀ ਹੈ ਤਾਕੇ ਕੋਈ ਇਹ ਸਕੀਮ ਨੂੰ ਸਕੈਮ ਨਾ ਬਣਾ ਸਕੇ ਪ੍ਰੋਪਰ ਚੈਕਿੰਗ ਕਰਾਂਗੇ ਸਹੀ ਬੱਚਿਆਂ ਨੂੰ ਸਕਾਲਰਸ਼ਿਪ ਮਿਲੇ ਕੋਈ ਨਕਲੀ ਭਰਤੀ ਜਾਂ ਨਕਲੀ ਐਡਮਿਸ਼ਨ ਜਾਂ ਕੋਈ ਇਦਾਂ ਦੀ ਜੇ ਕੋ ਕਾਲਜ ਕਰਨ ਦੀ ਕੋਸ਼ਿਸ਼ ਕਰੂਗਾ ਅਸੀਂ ਕਾਲਜ ਤੇ ਐਕਸ਼ਨ ਲਵਾਂਗੇ ਨਾ ਕਿ ਬੱਚੇ ਤੇ ਬੱਚੇ ਨੂੰ ਪੇਪਰ ਦੇਣੇ ਨਹੀਂ ਦੇਣੇ ਨੇ ਭਾਵੇਂ ਉਹਨੇ ਫੀਸ ਭਰੀਆ ਨਹੀਂ ਪਣੀ ਇਹ ਰਾਈਟ ਟੂ ਐਜੂਕੇਸ਼ਨ ਦੇ ਵਿੱਚ ਇਹ ਹੈਗਾ ਕਿ ਫੀਸ ਬਾਅਦ ਦੀ ਗੱਲ ਹੈ ਤੁਸੀਂ ਬੱਚੇ ਦਾ ਸਾਲ ਖਰਾਬ ਨਹੀਂ ਕਰ ਸਕਦੇ ਤੁਸੀਂ ਹੁਣ 2-3 ਦਿਨ ਪਹਿਲਾਂ ਇਹ ਖਬਰ ਪੜ੍ਹੀ ਹੋਣੀ ਇੱਕ ਖਬਰ ਪੜ੍ਹੀ ਹੋਣੀ ਇੱਕ ਟ੍ਰੇਨ ਲੇਟ ਹੋ ਗਈ ਇੱਕ ਟ੍ਰੇਨ ਲੇਟ ਹੋ ਗਈ ਉਹਦੇ ਚ ਬੱਚੀ ਨੇ ਬਹੁਤ ਵੱਡਾ ਐਗਜ਼ਾਮ ਦੇਣਾ ਸੀਗਾ ਉਹ ਟ੍ਰੇਨ ਲੇਟ ਹੋ ਗਈ ਤਾਂ ਉਹ ਉਹਨੂੰ ਪੇਪਰ 'ਚ ਬੈਠਾ ਨਹੀਂ ਦਿੱਤਾ ਉਹਨੇ ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਕਰਤਾ 9 ਲੱਖ ਰੁਪਈਆ ਰੇਲਵੇ ਨੂੰ ਜੁਰਮਾਨਾ ਪਾਇਆ ਕਿ ਤੂੰ ਉਹ ਬੱਚੀ ਨੂੰ ਪੇਪਰ ਤੇ ਟਾਈਮ ਤੇ ਕਿਉਂ ਨਹੀਂ ਪਹੁੰਚਾ ਸਕੀ ਟ੍ਰੇਨ ਤੇ 9 ਲੱਖ ਰੁਪਈਆ ਪੇਂ ਦਿੱਤਾ ਉਹਨੂੰ ਤੇ ਮੈਂ ਅੱਜ ਦੇਖ ਰਿਹਾ ਸੀ ਸਵੇਰੇ ਉਤੇ ਸੋਸ਼ਲ ਮੀਡੀਆ ਤੇ ਕਹਿੰਦੇ ਵੀ ਮਾਲਾ ਮਾਲ ਹੋ ਗਈ ਲੈ ਲੇਟ ਹੋ ਗਈ ਉਹ ਮੈਂ ਕਿਹਾ ਕੀ ਪਤਾ ਇਹਨੇ ਕੀ ਕਿੰਨੇ ਪੈਸੇ ਕਮਾਉਣੇ ਸੀ ਇਹਦਾ ਸਾਲ ਜਿਹੜਾ ਮਰ ਗਿਆ ਉਹਦੀ ਕੀਮਤ ਹੈਗੀ ਆ ਉਹ ਅਗਲੇ ਸਾਲ ਪੇਪਰ ਦੇਊਗੀ ਉਹ ਇੱਕ ਸਾਲ ਦੀ ਉਹਦੀ ਸਨੀਓਰਟੀ ਘਟ ਗਈ ਕੀ ਅਫਸਰ ਬਣਨਾ ਸੀ ਉਹਨੂੰ ਉਹ ਸਾਲ ਹਮੇਸ਼ਾ ਯਾਦ ਰਹੀ ਜਾਊਗਾ ਕਿ ਜੇ ਮੈਂ ਇਹੀ ਰਿਜ਼ਲਟ ਇਸ ਪਿਛਲੇ ਸਾਲ ਵਾਲੇ ਚ ਕਰਦੀ ਤਾਂ ਮੈਂ ਹੁਣ ਨੂੰ ਫਲਾਨੀ ਪੋਸਟ ਤੇ ਪਹੁੰਚ ਜਾਂਦੀ ਮੇਰੀ ਮੇਰੀ ਸਨੀਓਰਟੀ ਇੱਕ ਸਾਲ ਘਟਾਤੀ ਆਪਾਂ 9 ਲੱਖ ਰੁਪਏ ਲੈ ਕੇ ਕਹਿ ਦਿੰਨੇ ਆ ਕਿ ਲੋ ਜੀ ਦਾ ਮਾਲਾ ਮਾਲ ਹੋ ਗਿਆ ਜੀ ਕੰਮ ਇਹ ਦੀ ਕਿਉਂਕਿ ਸਾਡੇ ਮਾਈਂਡ ਚ ਸਰਕਾਰਾਂ ਨੇ ਭਰਤਾ ਬਸ ਸਾਨੂੰ ਤਾਂ ਸਾਨੂੰ ਤਾਂ ਪੰਜਵੀਂ ਛੇਵੀਂ ਚ ਫੀਸ ਮਾਫੀ ਦੀਆਂ ਅਰਜ਼ੀਆਂ ਸਿਕਾ ਰਹਿੰਦੇ ਨੇ ਜੁਰਮਾਨਾ ਮਾਫੀ ਦੀ ਅਰਜੀ ਫੀਸ ਮਾਫੀ ਹੈ ਨਾ ਸਾਨੂੰ ਤਾਂ ਮਾਫੀ ਮੰਗਣ ਸਿਕਾ ਰਹਿੰਦੇ ਨੇ ਪਹਿਲੀ ਇਹ ਇਹ ਜਿਹੜੀਆਂ ਫੀਸ ਮਾਫੀ ਦੀਆਂ ਜੁਰਮਾਨਾ ਮਾਫੀ ਦੀਆਂ ਅਰਜ਼ੀਆਂ ਪ੍ਰਾਈਵੇਟ ਸਕੂਲਾਂ ਚ ਕਿਉਂ ਨਹੀਂ ਹੈਗੀਆਂ ਉਹ ਪਹਿਲੀ ਭਰਾ ਲੈਂਦੇ 3-4 ਲੱਖ ਰੁਪਈਆ ਉੱਥੇ ਕਾਦੀ ਮਾਫੀ ਹੈ ਇਹ ਤਾਂ ਆਪਾਂ ਨੂੰ ਸਿਖਾਉਂਦੇ ਨੇ ਮੇਰੀ ਫੀਸ ਮਾਫ ਕੀਤੀ ਜਾਵੇ ਮੈਂ ਬਹੁਤ ਸ਼ਰਹਾ ਮੇਰੇ ਪਿਤਾ ਜਗਰੀਬ ਹਨ ਉਹ ਮੇਰੇ ਫੀਸ ਦੇ ਨਹੀਂ ਸਕਦੇ ਅਸੀਂ ਤਿੰਨ ਭੈਣ ਭਾਈ ਹਾਂ ਹਨਾ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਮਗਾ ਆਪ ਜੀ ਦਾ ਅਗਿਆਕਰ ਰੋਡ ਨੰਬਰ 15 ਥੱਲੇ ਡੰਡੀ ਹਾਂਜੀ ਨੰਬਰ ਆਗੇ ਦੱਸ ਮੈਂ ਵੀ ਲਿਖਿਆ ਨੇ ਬਥੇਰੀਆਂ ਉਹ ਸੋ ਇਹ ਫੀਸ ਮਾਫੀ ਜਾਂਦੀਆਂ ਇਹ ਜੁਰਮਾਨਾ ਮਾਫੀ ਦੀ ਅਰਜ਼ੀਆ ਖਤਮ ਕਰਾਂਗੇ ਕੁਝ ਗਾਹਾਂ ਸੋਚੀਏ ਮਾਫੀ ਮੰਗੀ ਜਨ ਬਡੇ ਹੋ ਕੇ ਫਿਰ بجلی ਮਾਫੀ ਫਿਰ ਕਰ ਜਾ ਮਾਫੀ ਫਿਰ ਉਹ ਆਜੇ ਤਾਂ ਪਹਿਲੀ ਸਿਕਾਈ ਹੋਈਆਂ ਨੇ ਬਸ ਕੱਲਾ ਹੀ ਪੜਨਾ ਹੈ ਸੇਵਾ ਵਿਖੇ શ્રીਮਨ ਮੁੱਖ ਮੰਤਰੀ ਲਿਖਣਾ ਪਹਿਲਾਂ શ્રીਮਨ ਮੁੱਖ ਤੇ ਹਵਕ ਲਿਖਦੇ ਹੁੰਦੇ ਸੀ ਅਰਜੀ ਤਾਂ ਫਿਰ ਉੱਧਰ ਹੀ ਰਹਿ ਜਾਂਦੀ ਹੈ ਮੈਂ ਕਹਾਂ ਯਾਰ ਇਹ ਪਹਿਲੀ ਸਿਕਾਈ ਹੋਈਆਂ ਨੇ ਸਾਨੂੰ ਸੋ ਆਪਾਂ ਨਾ ਸੌਣ ਲੱਗੇ ਤੁਸੀਂ ਸੇ ਸਾਥ ਦੇ ਦਿਓ ਨਾ ਐਨੇ ਦਿਲ ਚ ਵੱਲਬਲੇ ਨੇ ਕਿ ਤੁਸੀਂ ਸਾਥ ਦਿਓ ਇਹ ਸੁਜੈਸ਼ਨ ਵੀ ਦਿਓ ਸਲਾਹਾਂ ਵੀ ਦਿਓ ਅੱਪਾ ਇਹ ਜਿਹੜਾ ਮਾਈਂਡ ਸੈਟ ਹੈ ਬਦਲ ਕੇ ਰੱਖ ਦਾਂਗੇ ਇਹਨਾਂ ਨੇ ਵੋਟਾਂ ਵਾਸਤੇ ਆਪਣਾ ਮਾਈਂਡ ਸੈਟ ਐਦਾਂ ਦਾ ਕੀਤਾ ਸੀ ਨੌਵੀਂ ਤੱਕ ਕੋਈ ਬੱਚਾ ਫੇਲ ਹੀ ਨਾ ਕਰੋ ਦਸਵੀਂ ਚ ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਨੇ ਅੱਧੇ ਫੇਲ ਹੋ ਜਾਣਾ ਚਲੋ ਕਹਿੰਦੇ ਆਟਾ ਦਾਲ ਸਕੀਮ ਚ ਆ ਗਿਆ ਚਲੋ ਸ਼ਾਬਾਸ਼ ਇੱਥੇ ਫਿਰਦੇ ਰਹੋ ਇਹਨਾਂ ਨੂੰ ਇੱਥੇ ਹੀ ਬਸ ਹਕੂਮਤ ਦੇ ਫਿਰਦੇ ਰਹਿੰਦੇ ਨੇ ਉੱਥੇ ਹੀ ਦੁਨੀਆ ਬਾਹਰ ਲਈ ਦੇਖਣ ਹੀ ਦਿੰਦੇ ਕਦੇ ਜਦੋਂ ਤੁਸੀਂ ਜਾ ਕੇ ਕੰਪੀਟੀਸ਼ਨ ਦੇ ਇਗਜ਼ਾਮਾਂ 'ਚ ਬਹਿ ਕੇ ਜਦੋਂ ਪਤਾ ਕਰੋਗੇ ਉਦੋਂ ਤੁਹਾਨੂੰ ਲੱਗੂਗਾ ਕਿ ਆਹ ਯਾਰ ਚੀਜ਼ਾਂ ਸਨ ਤਾਂ ਪੜਾਈਆਂ ਹੀ ਨਹੀਂ ਗਈਆਂ ਸੀ ਹੁਣ ਜਦੋਂ ਜਾਣੇ ਹਾਂ ਤਾਂ ਉਹਦਾ ਪਤਾ ਲੱਗਦਾ ਕਿ ਹਾਂ ਅਸੀਂ ਵੀ ਕੰਪੀਟੀਸ਼ਨ ਦੇ ਇਗਜ਼ਾਮ ਪਾਸ ਕਰ ਸਕਦੇ ਹਾਂ ਸੋ ਮੈਨੂੰ ਉਮੀਦ ਹੈ ਕਿ ਤੁਸੀਂ ਬਹੁਤ ਵੱਡੀਆਂ ਤਰੱਕੀਆਂ ਕਰੋਗੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਕਰੋਗੇ ਮੈਂ ਤੁਹਾਨੂੰ ਕਹਿਆ ਨਾ ਕਿ ਆਪਾਂ ਮਿਲਦੇ ਰਵਾਂਗੇ ਕਿਤੇ ਨਾ ਕਿਤੇ ਮਿਲਾਂਗੇ ਤੁਸੀਂ ਵੱਡੇ ਅਫਸਰ ਹੋਵੋਗੇ ਕਿਤੇ ਨਾ ਕਿਤੇ ਸਲੂਟ ਆਪਣੇ ਸਾਂਝੇ ਹੋਣਗੇ ਸਾਰਿਆਂ ਦੇ ਸੋ ਮੈਂ ਇਹੀ ਗੱਲ ਕਹੂੰਗਾ ਕਿ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤੋ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਵਧਾਈਆਂ ਬਹੁਤ ਤਰੱਕੀਆਂ ਕਰੋ ਅਸਮਾਨਾਂ ਚੁੱਡੋ ਉਡਾਰੀਆਂ ਮਾਰੋ ਔਰ ਪੰਜਾਬ ਸਰਕਾਰ ਭਗਵਾਨਤਮਾਨ ਤੁਹਾਡੇ ਨਾਲ ਸਾਰੀ ਸਰਕਾਰ ਤੁਹਾਡੇ ਨਾਲ ਮੈਂ ਤਾਂ ਦਿਲੋਂ ਹੀ ਤੁਹਾਡੇ ਨਾਲ ਆ ਮੈਂ ਇੱਕ ਵਾਰੀ ਫੇਰ ਇਹੀ ਗੱਲ ਕਹੂੰਗਾ ਕਿ ਆਪਾਂ ਨੇ ਤਰਕੀਆਂ ਕਰਨੀਆਂ ਨੇ ਆਪਣੇ ਆਪ ਨੂੰ ਕਦੇ ਵੀ ਬਿਹੂਣਾ ਨਹੀਂ ਸਮਝਣਾ ਜਾਂ ਇਹ ਨਹੀਂ ਸਮਝਣਾ ਸ਼ਾਇਦ ਸਮਾਜ ਤੋਂ ਅਸੀਂ ਕੋਈ ਕਿਸੇ ਗੱਲੋਂ ਪਾਛੜੇ ਹੋਏ ਆ ਜਾਂ ਕੋਈ ਹੋਰ এডਿਕੇਸ਼ਨ ਡਾਕਟਰ ਮੇਧਕਰ ਜੀ ਦੀਆਂ ਲਾਈਨਾਂ ਨਾਲ ਖਤਮ ਕਰੂੰਗਾ ਡਾਕਟਰ ਮੇਧਕਰ ਸਾਹਿਬ ਨੇ ਕਿਹਾ ਸੀਗਾ ਕਿ ਵਿਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਵੀ ਉਹਨੂੰ ਪੀਊਗਾ ਉਹ ਦਹਾੜੂਗਾ ਦਹਾੜੂਗਾ ਦਹਾੜੋ ਔਰ ਆਪਣੇ ਸੰਘਰਸ਼ ਵਾਸਤੇ ਸੰਘਰਸ਼ ਕਰਕੇ ਆਪਣੇ ਹੱਕ ਜਿਹੜੇ ਨੇ ਉਹ ਪ੍ਰਾਪਤ ਕਰੋ ਬਹੁਤ ਬਹੁਤ ਵਧਾਈਆਂ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਆਰਾਮ ਨਾ ਜਾਇਓ ਹੌਲੀ ਜਾਇਓ ਕਿਉਂਕਿ ਬੱਚੇ ਨੇ ਟੀਚਰ ਵੀ ਨੇ ਸਾਰੇ ਨੇ ਬਹੁਤ ਬਹੁਤ ਮਿਹਰਬਾਨੀ ਅੱਛਾ ਹੁਣ ਮੈਨੂੰ ਪਤਾ ਹੈ ਮੈਂ ਆਮ ਤੌਰ ਤੇ ਪ੍ਰੋਗਰਾਮਾਂ ਚ ਨਾ ਅਨਾਉਂਸ ਕਰਦਾ ਹਾਂ ਨਾ ਉਹ ਅੱਜ ਅਨਾਉਂਸਮੈਂਟ ਮੈਂ ਕਰਨੀ ਨਹੀਂ ਛੁੱਟੀ ਨਹੀਂ ਕੋਈ ਕਰਨੀ ਹੁਣ ਪੜਿਆ ਕਰੋ ਬਸ ਹਾਂ